ਦਾ ਪੰਜਾਬ ਟਾਕਸ ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਇਹ 에ਪੀਸੋਡ ਇਤਿਹਾਸਿਕ ਮਾਗੀ ਦੇ ਜੋੜ ਮੇਲੇ ਬਾਰੇ ਹੈ ਜਿਸ ਦਾ ਕਿ ਸਿੱਖ ਧਰਮ ਵਿੱਚ ਸਿੱਖ ਇਤਿਹਾਸ ਵਿੱਚ ਬਹੁਤ ਮਹੱਤਵਪੂਰਨ ਸਥਾਨ ਹੈ ਸਭ ਤੋਂ ਪਹਿਲਾਂ ਜਿਵੇਂ ਪਿਛਲੇ 에ਪੀਸੋਡ ਵਿੱਚ ਉਹ ਮਹੀਨੇ ਦੇ ਹੁਕਮਨਾਮੇ ਦੀ ਕਥਾ ਕੀਤੀ ਸੀ ਉਸੇ ਤਰ੍ਹਾਂ ਹੁਣ ਜਿਹੜਾ ਨਵਾਂ ਮਹੀਨਾ ਆਰੰਭ ਹੋਇਆ ਮਾਗ ਦਾ ਇਹਨੂੰ ਮਾਗੇ ਵੀ ਕਾਇਦੰਦੇ ਆ ਉਹਦੇ ਅਰਥ ਕਰਨ ਦਾ ਯਤਨ ਕਰਾਂਗੇ ਜਿਵੇਂ ਗੁਰੂ ਸਾਹਿਬ ਕਰਾਉਣ ਮੈਂ ਪਿਛਲੇ ਐਪੀਸੋਡ ਵਿੱਚ ਵੀ ਅਰਜ਼ ਕੀਤੀ ਸੀ ਕਿ ਗੁਰੂ ਗ੍ਰੰਥ ਸਾਹਿਬ ਵਿੱਚ 12 ਮਾਦੂ ਹੋਣੇ ਇਕ ਸ਼ੀਰਗੁਰ ਨਾਮ ਤੇਜ ਜੀ ਵੱਲੋਂ ਰਚਿਤ 12 ਮਾ ਰਾਗ ਤੁਖਾਰੀ ਵਿੱਚ ਅਤੇ ਦੂਸਰਾ ਪੰਨੀ ਪਾਤਸ਼ਾਹੀ ਸ਼ੀਰਗੁਰ ਸਾਹਿਬ ਜੀ ਦੇ ਰਚਨ ਹਾਰੇ ਸੰਕਲਨ ਕਰਤਾ ਸ਼ੀਰਗੁਰ ਅਰਜਨ ਦੇਵ ਜੀ ਵੱਲੋਂ ਰਾਗ ਮਾਜ ਵਿੱਚ ਉਚਾਰਿਆ ਗਿਆ 12 ਮਾ ਆਮ ਤੌਰ ਤੇ ਗੁਰਦੁਆਰਾ ਸਾਹਿਬਾਨ ਵਿੱਚ ਸੰਗ੍ਰਹਿਣ ਦੇ ਪਾਵਨ ਦਿਹਾੜੇ ਤੇ ਜਦੋਂ ਸੰਗਤਾਂ ਇਕੱਤਰ ਹੁੰਦੀਆਂ ਨੇ ਵਾਹਨ ਸਜਦੇ ਨੇ ਤੇ ਸੰਗਤਾਂ ਉਸ ਮਹੀਨੇ ਬਾਰੇ ਜਿਹੜਾ ਮਹੀਨਾ ਚੜ੍ਹਦਾ ਹੈ ਗੁਰੂ ਸਾਹਿਬ ਦਾ ਕੀ ਹੁਕਮ ਹੈ ਕਿਵੇਂ ਇਸ ਮਹੀਨੇ ਨੂੰ ਬਤੀਤ ਕਰਨਾ ਹੈ ਕਿਵੇਂ ਗੁਰੂ ਸਾਹਿਬ ਉਪਦੇਸ਼ ਬਖਸ਼ਿਸ਼ ਕਰਦੇ ਨੇ ਮਾਰਗਦਰਸ਼ਨ ਕਰਦੇ ਨੇ ਉਹ ਸੁਣਦੀਆਂ ਨੇ ਸੰਗਤਾਂ ਤੇ ਮੂਲ ਪਾਠ ਕਰਦੇ ਸਮੇਂ ਨਾਲ-ਨਾਲ ਹੀ ਇੱਕ-ਇੱਕ ਤੁਕ ਦਾ ਪਹਿਲਾ ਪਾਠ ਤੇ ਫਿਰ ਉਦੀ ਵਿਆਖਿਆ ਬਾੜੇ ਨਾਲ ਸਾਂਝੀ ਕਰਦੇ ਹਾਂ ਮਾਗ ਬਹਲਾ ਪੰਜਵਾ ਉਹ ਤੋਂ ਬਾਅਦ ਫਿਰ ਮਾਗ ਮਾਗ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ ਮੈਂ ਪਿਛਲੇ ਐਪੀਸੋਡ ਵਿੱਚ ਵੀ ਆਖਿਆ ਸੀ ਕਿ ਕੁਝ ਮਹੀਨੇ ਐਸੇ ਨੇ ਜਿਨ੍ਹਾਂ ਵਿੱਚ ਤੀਰਥ ਸਾਨਾਂ ਤੇ ਜਾ ਕੇ सनातन ਮਤ ਵਿੱਚ ਵੀ ਤੇ ਸਿੱਖ ਧਰਮ ਵਿੱਚ ਵੀ ਤੇ ਹੋਰ ਧਰਮਾਂ ਵਿੱਚ ਵੀ ਜਿਹੜੇ ਭਾਰਤੀ ਧਰਮ ਨੇ ਉਹ ਤੀਰਥ ਸ਼ਨਾਣਾ ਦੀ ਬੜੀ ਮਹੱਤਤਾ ਤੀਰਥ ਯਾਤਰਾ ਤੀਰਥ ਅਸਥਾਨ ਤੇ ਜਾ ਕੇ ਇਸ਼ਨਾਨ ਕਰਨੇ ਪਵਿੱਤਰ ਜਿਹੜੀਆਂ ਨਦੀਆਂ ਮੰਨੀਆਂ ਗਈਆਂ ਨੇ ਜਿਵੇਂ ਗੰਗਾ ਯਮuna ਸਤਸਵਤੀ ਗੋਦਾਵਰੀ ਉਥੇ ਜਾ ਕੇ ਇਸ਼ਨਾਨ ਕਰਨੇ ਤੇ ਸਾਧੂ ਸੰਤਾਂ ਨੂੰ ਲੋੜਵੰਦਾਂ ਨੂੰ ਪੁੰਨ ਦਾਨ ਕਰਨਾ ਇਹਦੀ ਬੜੀ ਮਹੱਤਤਾ ਦਸੀ ਗਈ ਹੈ ਤੇ ਇਸ ਕਰਕੇ ਲੋਕ ਜਾਂਦੇ ਨੇ ਇਸ਼ਨਾਨ ਕਰਦੇ ਨੇ ਪੁੰਨ ਦਾਨ ਕਰਦੇ ਨੇ ਕਿ ਸਮਝਦੇ ਆ ਕਿ ਉਹਨਾਂ ਦੀ ਮਾਇਆ ਸਫਲ ਹੋਈ ਹੈ ਕਿ ਗੁਰੂ ਸਾਹਿਬ ਨੇ ਮਜਨ ਲਖਸ ਤਾਂ ਹੀ ਵਰਤੇ ਇਥੋਂ ਆਰੰਭ ਹੁੰਦਾ ਹੈ 마ਗ ਮਜਨ ਸੰਗ ਸਾਧੂਆਂ हे ਭਾਈ ਹੇ ਪ੍ਰਾਣੀਆਂ ਹੇ ਜਗਾਂ ਸੂਓ ਮਾਗਦੇ ਮਹੀਨੇ ਵਿੱਚ ਜਿਹੜੇ ਪ੍ਰਾਣੀ ਜਿਹੜੇ ਗੁਰਮੁਖ ਜਨ ਜਿਨ੍ਹਾਂ ਨੂੰ ਸੋਦੀਪ ਅਕਾਲ ਪੁਰਖ ਨੇ ਬਖਸ਼ੀ ਹੈ ਉਹ ਕੀ ਕਰਨ ਇਸ਼ਨਾਨ ਕਰਨ ਇਸ਼ਨਾਨ ਦੇ ਬਾਰੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚ ਪਹਿਲਾ ਜ਼ਿਕਰ ਇਸ਼ਨਾਨ ਦਾ ਆਉਂਦਾ ਹੈ ਕਰ ਇਸ਼ਨਾਨ ਸਿਮਰਪੜਾ ਵਰਪਣਾ ਮਨ ਤਨ ਭੈਰੋਗਾ ਤੇ ਇਸ਼ਨਾਨ ਕਾਦੇ ਚ ਕਰਨਾ ਹੈ ਸਾਧੂਆਂ ਦੀ ਢੂੜੀ ਜਿਹੜੇ ਅਕਾਲ ਪੁਰਖਾ ਮਿਲੇ ਹੋਏ ਨੇ ਸਾਧੂ ਜਨ ਉਹਨਾਂ ਦੀ ਢੂੜੀ ਮਸਤਕ ਨੂੰ ਲਾਉਣੀ ਹੈ ਮਾਗ ਮਜਨ ਸੰਗ ਸਾਧੂਆਂ ਢੂੜੀ ਕਰ ਇਸ਼ਨਾਨ ਇਹ ਇਸ਼ਨਾਨ ਦੂਸਰਾ ਸ਼ਰਣ ਵੀ ਹੈ ਅਸਰ ਸ਼ਰਣ ਇਹ ਹੈ ਕਿ ਉਹਨਾਂ ਤੋਂ ਮਤ ਲੈ ਉਹਨਾਂ ਤੋਂ ਮਤ ਲੈ ਕੇ ਉਸ ਮਤ ਨੂੰ ਗ੍ਰਹਿਣ ਕਰ ਜੋ ਉਹਨਾਂ ਨੇ ਆਪਣੀ ਜੀਵਨ ਚ ਕਮਾਈ ਕੀਤੀ ਹੈ ਹਰ ਕਾ ਨਾਮ ਧਿਆਏ ਕੇ ਹਰੀ ਦਾ ਨਾਮ ਧਿਆ। ਅਕਾਲ ਪੁਰਖ ਨੂੰ ਆਪੋ ਆਪਣੇ ਕੀਤੇ ਮੁਤਾਬਿਕ ਸਾਰੇ ਯਾਦ ਕਰਨ ਸਭਨਾਂ ਨੂੰ ਕਰਦਾਨ ਫਿਰ ਜਿਹੜਾ ਮੈਂ ਕਿਹਾ ਦਾਨ ਜਿੰਨਾ ਵੰਡਦਾ ਸਰਦਾ ਜਿਵੇਂ ਦਸਵੰਦ ਹੈ 1/10th part of the rightly earned income ਹੱਕ ਹਲਾਲ ਦੀ ਕਮਾਈ ਦਾ ਦਸਵਾਂ ਹਿੱਸਾ ਇਸਲਾਮ ਵਿੱਚ ਵੀ ਹੈ ਜ਼ਕਾਤ ਯਹੂਦੀਆਂ ਵਿੱਚ ਵੀ ਇਹ ਪਰੰਪਰਾ ਹੈ ਉਹ দান ਕਰ ਤਾਂ ਕਿ ਤੇਰਾ ਦਿੱਤਾ ਪੈਸਾ ਜਿਹੜਾ ਉਹ ਲੋੜਵੰਦਾਂ ਦੇ ਕੰਮ ਆ ਸਕੇ ਤੇ ਉਹਨਾਂ ਦੀਆਂ ਲੋੜਾਂ ਦੀ ਪੂਰਤੀ ਹੋ ਸਕੇ ਇਹ ਪੁੰਨ ਦਾ ਕੰਮ ਹੈ ਮਾਜ ਬੰਦ ਮਜਨ ਸੰਗ ਸਾਧੂ ਆ ਧੂੜੀ ਕਰਿ ਇਸ਼ਨਾਨ ਹਰ ਕਾ ਨਾਮ ਤੇ ਆਏ ਕੇ ਸਭਨਾ ਨੂੰ ਕਰਦਾਨ ਫਿਰ ਅਗਲੀ ਤੋਂ ਕਹਿ ਜਨਮ ਕਰਮ ਮਲ ਉਤਰੇ ਮਨ ਤੇ ਜਾਏ ਗੁਮਾਨ ਇਸ ਤਰ੍ਹਾਂ ਕਰਨ ਨਾਲ ਕੀ ਹੋਵੇਗਾ ਕਿ ਤੇਰੇ ਕਰਮਾਂ ਦੀ ਜਿਹੜੀ ਜਿਵੇਂ ਆਪਾਂ ਸੁਖਰਮ ਕਰਦੇ ਆ ਤੇ ਦੁਸ਼ਕਰਮ ਕਰਦੇ ਆ ਦੁਸ਼ਕਰਮਾਂ ਦੀ ਜਿਹੜੀ ਮੈਲ ਲੱਗੀ ਹੋਈ ਹੈ ਮਨ ਨੂੰ ਜਾਂ ਪੰਜਾਂ ਵਿਕਾਰਾਂ ਦੀ ਮੈਲ ਲੱਗੀ ਹੋਈ ਹੈ ਤੇ ਇਸ ਮਨ ਨੂੰ ਉਹਨੇ ਦਬਿਆ ਹੋਇਆ ਆਪਣੀ ਜਕੜ ਵਿੱਚ ਲਪੇਟਿਆ ਹੋਇਆ ਹੈ ਜਨਮ ਕਰਮ ਮਲ ਉਤਰੇ ਉਹ ਮਲ ਉਤਰ ਜਾਏਗੀ ਉਹ ਮੈਲ ਉਤਰ ਜਾਏਗੀ ਮਨ پاک ਪਵਿੱਤਰ ਹੋ ਜਾਏਗਾ ਤੇ ਨਾਰਕੀ ਹੋਵੇਗਾ ਜਨਮ ਕਰਮ ਮਲ ਉਤਰੇ ਮਨ ਤੇ ਜਾਏ ਗੁਮਾਨ ਹੰਕਾਰ ਜਿਹੜਾ ਹੈ ਉਹ ਪ੍ਰਭੂ ਮਿਲਾਪ ਦੇ ਰਸਤੇ ਵਿੱਚ ਸਭ ਤੋਂ ਵੱਡੀ ਰੁਕਾਵਟ ਹੈ ਤੇਰਾ ਹੰਕਾਰ ਵੀ ਦੂਰ ਹੋ ਜਾਏਗਾ ਮਨ ਵਿੱਚ ਨਿਮਰਤਾ ਆ ਜਾਵੇਗੀ ਅਗਲੀ ਤੋਂ ਕਹੇ ਕਾਮ ਕ੍ਰੋਧ ਨਾ ਮੋਹੀਏ ਬਿਨ ਸੇ ਲੋਭ ਸੁਆਨ ਬੜੇ ਡੂੰਗੇ ਅਰਥ ਨੇ ਕਾਮ ਕ੍ਰੋਧ ਨਾ ਮੋਹੀਏ ਜਿਹੜੇ ਕਾਮ ਤੇ ਕ੍ਰੋਧ ਨੇ ਕਾਮ ਕ੍ਰੋਧ ਕਾਇਆ ਕੋ ਗਾਲੇ ਜੋ ਕੰਚਨ ਸੁਹਾਗਾ ਟਾਲੇ ਜਿਵੇਂ ਕੰਚਨ ਨੂੰ ਸੁਹਾਗਾ ਟਾਲ ਦਿੰਦਾ ਹੈ ਸੋਨੇ ਨੂੰ ਸਵਾਗਾਟ ਆ ਦਿੰਦਾ ਇਸ ਤਰ੍ਹਾਂ ਕਾਮਕ੍ਰੋਧ ਕਾਇਆ ਨੂੰ ਗਾਲ ਦਿੰਦੇ ਆ ਕਾਮਕ੍ਰੋਧ ਨਾ ਮੋਹੀਏ ਕਾਮਕ੍ਰੋਧ ਤੋਂ ਫਿਰ ਤੇਰਾ छुटਕਾਰਾ ਹੋ ਜਾਏਗਾ ਬੰਦ ਖਲਾਸੀ ਹੋ ਜਾਏਗੀ ਤੇ ਨਾਲ ਜਿਹੜਾ ਲੋਭ ਹੈ ਸੰਸਾਰ ਵਿੱਚ ਬਹੁਤ ਵੱਡਾ ਲੋਭ ਕਿਉਂਕਿ ਲੋਭ ਹੀ ਕਾਵੇ ਸਾਣਾ ਕੀਤੇ ਬਾਣੀ ਕਹਿੰਦੀ ਹੈ ਜੇ ਕਾ ਪਾਰ ਹੋਸਾਏ ਲੋਭ ਆਦਮੀ ਨੂੰ ਵਤ ਰਹਤੇ ਲੱਜੰਦਾ ਮਿਲ ਸੇ ਲੋਭ ਸਵਾਨ ਸਵਾਨ ਦਾ ਮਤਲਬ ਹੈ ਕੁਕਰ ਕੁੱਤੇ ਨੂੰ ਕਿਹਾ ਉਹ ਲੋਭ ਰੂਪੀ ਕੁੱਤਾ ਜਿਹੜਾ ਸੋਹਣਾ ਜਿਹੜਾ ਉਹ ਵੀ ਫਿਰ ਦੌਰ ਜਾਂਦਾ ਹੈ ਇਨਸਾਨ ਦੇ ਜੀਨ ਚੋਂ ਭੱਜ ਜਾਂਦਾ ਹੈ ਆਦਮੀ ਲੋਭ ਰਹਿਤ ਹੋ ਜਾਂਦਾ ਹੈ ਜਿਹੜਾ ਲੋਭ ਰਹਿਤ ਹੈ ਉਹ ਫਿਰ ਪਰਮਾਰਥ ਦੇ ਮਾਰਗ ਤੇ ਤੁਰਦਾ ਅਗਲੀ ਜਿਹੜੀ ਤੋਕਾ ਹੈ ਉਹ ਹਰ ਵਿਅਕਤੀ ਨੂੰ ਹੀ ਤਕਰੀਬਨ ਲੋਕ ਅਖਾਣਾ ਵੰਗ ਜਾਦ ਸੱਚੇ ਮਾਰਗ ਚੱਲਦੇ ਆ ਜੇ ਤੁਸੀਂ ਸੱਚਾਰੇ ਜੀਵਨ ਦੇ ਧਾਰਨੀ ਹੋ ਸਚਾਰੇ ਮਾਰਗ ਤੇ ਚਲਦੇ ਹੋ ਚੰਗੇ ਮਾਰਗ ਤੇ ਚਲਦੇ ਹੋ ਫਿਰ ਕੀ ਮਿਲਦਾ ਉਸਤਤ ਕਰੇ ਜਹਾਨ ਫਿਰੋਦੀ ਜਹਾਨ ਵਿੱਚ ਉਸ ਵਿਅਕਤੀ ਦੀ ਉਸਤਤ ਹੁੰਦੀ ਹੈ ਕਿ ਸੱਚਾ ਸਤਿਆਰਥੀ ਹੈ ਇਹ ਸੱਚ ਦੇ ਮਾਰਗ ਤੇ ਚਲਦਾ ਹੈ ਅਗਲੀ ਤੱਕ ਵੀ ਇਸੇ ਤਰ੍ਹਾਂ ਹੀ 68 ਤੀਰਥ ਸਗਲ ਪੁੰਨ ਭਾਰਤੀ ਧਰਮ ਦਰਸ਼ਨ ਵਿੱਚ ਜਾਂ ਧਾਰਮਿਕ ਫਲਸਫੀ ਵਿੱਚ 68 ਤੀਰਥਾਂ ਦਾ ਇਸ਼ਨਾਨ ਮੰਨਿਆ ਗਿਆ ਪਰ ਪਾਕਿਸਾਬਾਹਬਾਨ ਨੇ ਇਹਦਾ ਖੰਡਨ ਵੀ ਕੀਤਾ ਜਿਵੇਂ ਕਬੀਰ ਸਾਹਿਬ ਕਹਿੰਦੇ ਨੇ ਕਿ ਜਲ ਕੇ ਮਜਨ ਜੇ ਗਤ ਹੋਵੇ ਨਿਤਿਤ ਮੈਂਡਕ ਨਾਵੇ ਜੈਸੇ ਮੈਂਡਕਤਾ ਜੀ ਉਹ ਨਾਲ ਫਿਰ ਫਿਰ ਜੋਨੀ ਆਵੇ ਜੇ ਜਲ ਵਿੱਚ ਰਹਿਣ ਨਾਲ ਜਾਂ ਹਰਵੇ ਦੇ ਜਲ ਵਿੱਚ ਰਹਿਣ ਨਾਲ ਹੀ ਬੰਦਾ ਪਵਿੱਤਰ ਹੁੰਦਾ ਆਤਮਾ ਪਵਿੱਤਰ ਹੁੰਦੀ ਹੈ ਨਿਰਮਲ ਹੁੰਦੀ ਹੈ ਤੇ ਫਿਰ ਜਿਹੜਾ ਮੈਂਡਕ ਹੈ ਜਾਂ ਡੱਡੂ ਹੈ ਉਹ ਤਾਂ ਰਹਿੰਦਾ ਹੀ ਪਾਣੀ ਵਿੱਚ ਹੈ ਉਹੀ ਤਾਂ ਫਿਰ ਵਿਸਤ੍ਰਿੰਗ ਗਤ ਹੋਏ ਹੋਈ ਸਮਝੋ ਕਿੰਦੇ ਇਸ ਤਰ੍ਹਾਂ ਨਹੀਂ ਹੈ ਆਪਣੀ ਜੀਵਨ ਨੂੰ ਸਿਆਰਾ ਬਣਾਉਣਾ ਪੜੇ ਇਥੇ સ્ਨਾਣ ਦੀ ਮਹੱਤਤਾ ਹੈ ਉਥੇ ਭਗਤਾਂ ਨੇ ਕਰਮ ਕਾਂਡ ਦੇ ਤਹਿਤ ਕੀਤੇ ਜਾਣ ਵਾਲੇ ਇਸ਼ਨਾਨਾਂ ਦਾ ਖੰਡਨ ਵੀ ਕੀਤਾ 68 ਤੀਰਥ ਸਗਲਪੁਰ 68 ਤੀਰਥਾਂ ਦਾ ਜਿਹੜਾ ਇਸ਼ਨਾਨ ਹੈ ਆਮ ਤੌਰ ਤੇ ਸਨਾਤਨੀ ਪਰੰਪਰਾਜ ਕਿਹਾ ਜਾਂਦਾ ਕਿ 68 ਦਾ ਮਤਲਬ 60 ਤੇ 8 68 ਤੀਰਥਾਂ ਦਾ ਇਸ਼ਨਾਨ ਹੈ ਉਹ 94 ਤੀਰਥ ਨੇ ਜਿਨ੍ਹਾਂ ਦੀ ਅਗਰ ਜ਼ਿਆਰਤ ਕੀਤੀ ਜਾਵੇ ਯਾਤਰਾ ਕੀਤੀ ਜਾਵੇ ਦਰਸ਼ਨ ਕੀਤੇ ਜਾਣ ਪਉ ਨਦਾਂ ਜਾ ਕੇ ਕੀਤਾ ਜਾਵੇ ਉੱਥੇ ਇਸ਼ਨਾਨ ਕੀਤਾ ਜਾਵੇ ਤੇ ਫਿਰ ਜੀਵਨ ਮੁਕਤ ਹੋ ਜਾਂਦਾ ਹੋ ਜਾਂਦਾ ਤੇ ਉਹ ਕਹਿੰਦੇ ਨੇ ਗੁਰੂ ਅਰਜਨ ਦੇਵ ਜੀ ਕਿ ਨੇ 68 ਤੀਰਥ ਸਗਲ ਪਉਨ 68 ਤੀਰਥਾਂ ਦਾ ਫੜੇ ਇਕ ਬੰਨੇ ਤੇ ਜੇ ਕੋ ਨਾ ਜਾ ਸਕੇ ਤੇ 68 ਤੀਰਥ ਸਗਲ ਪਉਨ ਜੀ ਦਇਆ ਪਰਵਾਨ ਜੇ ਕਿਸੇ ਵਿਅਕਤੀ ਤੁਸੀਂ ਦਇਆ ਕਰਦੇ ਹੋ ਜੀਵਾਂ ਤੇ ਦਇਆ ਕਰਦੇ ਹੋ ਹਰ ਜਿਹੜੀ ਜਿਉਂਦੀ ਵਸਤੂ ਹੈ ਜਾਂ ਵਿਅਕਤੀ ਹੈ ਜਾਂ ਜਿਉਂਦੀ ਚੀਜ਼ ਹੈ ਉਹਦੇ ਪ੍ਰਤੀ ਤੁਸੀਂ ਦਇਆ ਭਾਵ ਰੱਖਦੇ ਹੋ ਇਥੋਂ ਤੱਕ ਕਿ ਬਨਸਪਤੀ ਵੀ ਜਿਵਤ ਗਿਣੀ ਜੀਵ ਕੈਟਾਗਰੀ ਵਿੱਚ ਗਿਣੀ ਜਾਂਦੀ ਹੈ ਫੁੱਲਾਂ ਨਾਲ ਬੂਟਿਆਂ ਨਾਲ ਜੋ ਵੀ ਕੁਦਰਤ ਦੀ ਸਾਜੀ ਹੋਈ ਚੀਜ਼ ਹੈ ਉਹਦੇ ਤੇ ਤੁਸੀਂ ਦਇਆ ਭਾਵ ਰੱਖ ਦਿਓ ਉਹਦੇ ਪ੍ਰਤੀ ਕਿਉਂਕਿ ਦਇਆ ਧਰਮ ਦਾ ਮੂਲ ਹੈ ਤੁਲਸੀਦਾਸ ਕਹਿੰਦੇ ਨੇ ਪਾਪ ਮੂਲ ਅਭਿਮਾਨ ਤੁਲਸੀ ਦਇਆ ਨਾ ਛੋੜੀਏ ਜਬ ਲਗ ਘਟਵੇਂ ਪ੍ਰਾਨ ਜਦੋਂ ਤੱਕ ਤੇਰੇ ਸਾਥ ਸਾਹ ਆਇਆ ਦਇਆ ਭਾਵਨਾ ਛੱਡੀ ਕਿਉਂਕਿ ਦਇਆ ਜਿਹੜੀ ਹੈ ਸਭ ਤੋਂ ਵੱਡਾ ਗੁਣਾ ਆਦਮੀ ਦਾ ਜਿਹੜਾ ਵਿਅਕਤੀ ਦਇਆ ਕਰਦਾ ਤੇ ਖਿਮਾ ਕਰਦਾ ਜਾਇ ਤੇ ਖਮਾ ਕੱਠੀ ਵੀ ਹੁੰਦੇ 68 ਤੀਰਥ ਸਗਲ ਪੁੰਨ ਜੀ ਦਇਆ ਪਰਵਾਨ 88 ਦੀ ਥਾਂ ਦੀ ਤੇਰੀ ਯਾਤਰਾ ਹੋ ਜਾਏਗੀ ਜੇ ਤੂੰ ਕਿਸੇ ਵਿਅਕਤੀ ਤੇ ਦਇਆ ਰੱਖਦਾ ਹੈ। ਦਇਕ ਦਇਆ ਕਰਦਾ ਹੈ। ਦਇਆ ਭਾਵ ਰੱਖਦਾ ਹੈ। ਫਿਰ ਹਰ ਇੱਕ ਨੂੰ ਇਹ ਦਾਤ ਨਹੀਂ ਮਿਲਦੀ। ਰਾਜਦੇਵ ਦੀ ਅਗਲੀ ਤੁਖ ਵਿੱਚ ਕਹਿੰਦੇ ਨੇ। ਮਾਗ ਮਹੀਨੇ ਦਾ ਜੋ ਇਹ ਸ਼ਬਦ ਹੈ। ਇਹਦੇ ਵਿੱਚ ਗੁਰੂ ਸਾਹਿਬ ਕਹਿੰਦੇ ਨੇ ਕਿ ਜਿਸ ਨੂੰ ਦੇਵੇ ਦਇਆ ਕਰ ਜਿਸ ਤੇ ਤੇ ਅਕਾਲ ਪੁਰਖ ਆਪ ਮਿਹਰਵਾਨ ਹੋ ਕੇ ਕਿਉਂਕਿ ਜਿੱਦੇ ਲਾਹਵਤ ਤੇ ਲਗਣਾ ਨਾਨਕ ਅਰਥੇ ਕੀ ਜਾਣੇ ਕਰਤਾ ਰਚਨਾ ਜਿੱਦ ਜਿੱਦ ਕਾਲਪੁਰ ਕਿਸੇ ਨੂੰ ਲਾਉਂਦਾ ਹੈ ਉਧਰ ਉਧਰ ਰੋ ਲੱਗਦਾ ਹੈ ਜਿਸ ਨੂੰ ਦੇਵੇ ਦਇਆ ਕਰ ਜਿਸ ਤੇ ਉਹ ਦਇਆ ਕਰਕੇ ਟੁੱਟ ਕੇ ਮਿਹਰਬਾਨ ਹੋ ਕੇ ਉਹਨੂੰ ਨਾਮਦਾਨ ਦੀ ਬਖਸ਼ਿਸ਼ ਕਰਦਾ ਹੈ ਆਪਣੇ ਧਰ ਘਰ ਨਾਲ ਜੋੜਦਾ ਹੈ ਨਾਮ ਨਾਲ ਜੋੜਦਾ ਹੈ ਬੰਦਗੀ ਨਾਲ ਜੋੜਦਾ ਸਚਾਰੇ ਜੀਵਨ ਦਾ ਪਾਂਧੀ ਬਣਾਉਂਦਾ ਹੈ ਸੋਈ ਪੁਰਖ ਸੁਝਾਨ ਉਹ ਵਿਅਕਤੀ ਸੁਝਾਨ ਹੋ ਜਾਂਦਾ ਹੈ ਸਿਆਣਾ ਹੋ ਜਾਂਦਾ ਹੈ ਸਹੀ ਮਾਨਿਆਂ ਵਿੱਚ ਜੀਵਨ ਮੁਕਤ ਹੋ ਜਾਂਦਾ ਹੈ ਜਿਨ੍ਹਾਂ ਮਿਲਿਆ ਪਰ ਆਪਣਾ ਜਿਨ੍ਹਾਂ ਨੂੰ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ ਉਸ ਦੇ ਨਾਮ ਦੀ ਸੋਝੀ ਹੋ ਜਾਂਦੀ ਹੈ ਜਾਂ ਨਾਮ ਦੇ ਮਾਰਗ ਦੇ ਪਾਧੀ ਬਣ ਜਾਂਦੇ ਨੇ ਨਾਮ ਮਾਰਗ ਦੇ ਯਾਤਰੀ ਬਣ ਜਾਂਦੇ ਨੇ ਨਾਨਕ ਤੈਨੂੰ ਕੁਰਬਾਨ ਫਿਰ ਪੰਜਵੀਂ ਜੋਤ ਪੰਜਵੇਂ ਨਾਨਕ ਯਾਨੀ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਕਿ ਉਹਨਾਂ ਦੇ ਮੈਂ ਸਦਕੇ ਜਾਣਾ ਵਾਰਨੇ ਜਾਣਾ ਕੁਰਬਾਨ ਜਾਣਾ ਤੇ ਅੰਤਮ ਤੋਕ ਹੈ ਮੰਗ ਸੁਚੇ ਸੇ ਕਾਢੀ ਮਾਗ ਦੇ ਮਹੀਨੇ ਵਿੱਚ ਇਸ ਭਵ ਸਾਗਰ ਤੋਂ ਉਹ ਵਿਅਕਤੀ ਪਾਰ ਹੋ ਕੇ ਸੁਰਖਰੂ ਹੋ ਕੇ ਨਿਕਲ ਸਕਦਾ ਹੈ ਇਸ ਜੰਜਾਲ ਤੋਂ ਮਾਇਆ ਰੂਪੀ ਜੰਜਾਲ ਤੋਂ ਜਾਂ ਜੋ ਵੀ ਦੁਨੀਆ ਦੇ ਜੰਜਾਲ ਨੇ ਉਹ ਕੰਮਕਾਰ ਤਾਂ ਸਾਰੇ ਕਰੇ ਆਪਣੇ ਕਾਰਵਿਹਾਰ ਕਰਨੇ ਦੱਸੇ ਹੋਏ ਨੇ ਪਰ ਮੰਗ ਸੁੱਚੇ ਸੇ ਕਾੜੀਏ मागਦੇ ਮਹੀਨੇ ਵਿੱਚ ਉਹ ਵਿਅਕਤੀ ਸਚਾਰੇ ਹੋ ਕੇ ਇਸ ਮਹੀਨੇ ਨੂੰ ਬਸਰ ਕਰ ਸਕਣਗੇ ਉਨਤੇ ਕਿਰਪਾ ਹੋਵੇਗੀ ਕਿਨਾਂ ਤੇ ਜਿਹਨ ਪੂਰਾ ਗੁਰਮਿਹਰਵਾਨ ਜਿਹਨਾਂ ਤੇ ਪੂਰਾ ਗੁਰੂ ਗੁਰੂ ਗ੍ਰੰਥ ਸਾਹਿਬ ਜਦੋਂ ਵੀ ਗੱਲ ਆਈ ਹੈ ਪੂਰੇ ਗੁਰੂ ਦੀ ਆਈ ਹੈ ਪੂਰੇ ਗੁਰਕਾਰ ਸੰਪਦੇਸ਼ 파ਰਬਨ ਨਿਕਰ ਭੇਖ ਗੁਰੂ ਪੂਰਾ ਜਨ ਸਮਰਿਆ ਸੇ ਹੀ ਪਏ ਨੇ ਹਾਲ ਇਹਨ ਪੂਰਾ ਗੁਰਮਹਿਰਵਾਨ ਗੁਰੂ ਗ੍ਰੰਥ ਸਾਹਿਬ ਪੂਰਾ ਗੁਰੂ ਸਮਰਥ ਗੁਰੂ ਤੇ ਪ੍ਰਤੱਖ ਗੁਰੂ ਹੈ ਬਾਣੀ ਗੁਰੂ ਹੈ ਇਸ ਕਰਕੇ ਜਿਹੜੇ ਬਾਣੀ ਦੇ ਲੜ ਲੱਗਣਗੇ ਇਹ ਬਾਣੀ ਤੋਂ ਮਿਲਦੇ ਉਪਦੇਸ਼ ਨੂੰ ਆਪਣੀ ਜੀਵਨ ਵਿੱਚ ਧਾਰਨ ਕਰਕੇ ਉਸ ਦੇ ਮੁਤਾਬਕ ਇਹ ਮਹੀਨਾ ਬਸਰ ਕਰਨਗੇ ਉਹ ਆਪਣੇ ਜੀਵਨ ਨੂੰ ਫਿਰ ਸਹੀ ਪਾਸੇ ਵੱਲ ਲੈ ਜਾਣਗੇ ਇਹ ਉਹਨਾਂ ਦਾ ਸੰਸਾਰ ਤੇ ਆਇਆ ਸਫਲ ਹੋਵੇਗਾ ਉਨਨੂੰ ਆਤਮਿਕ ਆਨੰਦ ਦੀ ਪ੍ਰਾਪਤੀ ਹੋਏਗੀ ਇਹ ਹੈ ਮਾਗ ਮਹੀਨੇ ਦੇ ਸ਼ਬਦਾਰਥ ਜੋ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੇ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਹੁਣ ਇਸ ਮਹੀਨੇ ਦਾ ਮੈਂ ਕਿਹਾ ਸੀ ਜਿਵੇਂ ਆਰੰਭ ਵਿੱਚ ਇਤਿਹਾਸਿਕ ਤੌਰ ਤੇ ਤੇ ਸਭਿਆਚਾਰਕ ਤੌਰ ਤੇ ਬਹੁਤ ਮਹੱਤਵ ਹੈ ਸਭਿਆਚਾਰਕ ਤੇ ਆ ਕਿ ਮਾਗੀ ਮੁਖਸਰ ਦੀ ਮੁਖਸਰ ਸਾਹਿਬ ਮਾਲਵੇ ਦਾ ਬਹੁਤ ਉੱਗਾ ਤੇ ਇਤਿਹਾਸਿਕ ਨਗਰ ਹੈ ਉਥੇ ਮੇਲਾ ਲੱਗਦਾ ਹੈ ਪ੍ਰਾਤਨ ਸਮੇਂ ਤੋਂ ਜਿਹੜੇ ਮੇਲੇ ਦੀ ਛਕੜ ਤੇ ਜਾਂਦੇ ਨੇ ਉਹ ਮੇਲਾ ਮੇਲੀਆਂ ਦਾ ਉਹ ਆਪਣਾ ਮੇਲਾ ਵੇਂਦੇ ਨੇ ਪਰ ਇਹਦੀ ਇਤਿਹਾਸਿਕ ਮਹੱਤਤਾ ਬਹੁਤ ਵੱਡੀ ਹੈ ਜਦੋਂ ਸ਼ਿਰੂ ਗੋਬਿੰਦ ਸਿੰਘ ਜੀ ਮਹਾਰਾਜ ਆਨੰਦਪੁਰ ਘੇਰਾ ਪਾਇਆ ਹੋਇਆ ਸੀ 6-7 ਮਹੀਨੇ ਘੇਰਾ ਰਿਆ ਬਾਈ ਤਾਰ ਦੇ ਰਾਜਿਆਂ ਦਾ ਪਹਾੜੀ ਰਾਜਿਆਂ ਦਾ ਤੇ ਔਰੰਗਜ਼ੇਬ ਵੱਲੋਂ ਭੇਜੀਆਂ ਗਈਆਂ ਫੌਜਾਂ ਦਾ ਮੇਰੀਆਂ ਫੌਜਾਂ ਸਾਨੂੰ ਵਜ਼ੀਰ ਖਾਨ ਸੂਬਾ ਸਰਹੰਦੀਆਂ ਹੋ ਜਾਂਦਾ ਤੇ ਹੋਰ ਲੁਟੇਰੇ ਵਗੈਰਾ ਜਿਹੜੇ ਨਾਲ ਡਰੇ ਹੋਏ ਸਨ ਬੜੀ ਵੱਡੀ ਗਿਣਤੀ ਵਿੱਚ ਤੇ ਸੌਹਾਂ ਖਾਦੀਆਂ ਸਭ ਕੁਝ ਤੁਸੀਂ ਜਾਣਦੇ ਹੋ ਮੈਂ ਅੱਗੇ ਇਤਿਹਾਸ ਤੁਹਾਨੂੰ ਦੱਸ ਚੁੱਕਾ ਹਾਂ ਤੁਸੀਂ ਆਪ ਵੀ ਜਾਣਦੇ ਹੋ ਉਹ ਫਿਰ ਸੌਹਾਂ ਖਾਦੀਆਂ ਸਭ ਕੀਤਾ ਮਾਤਾ ਜੀ ਦੇ ਕਹਿਣ ਤੇ ਗੁਰੂ ਸਾਹਿਬ ਨੇ ਕਿਲਾ ਅਨੰਦpur ਸਾਹਿਬ ਦਾ ਛੱਡ ਦਿੱਤਾ ਤੇ ਫਿਰ ਅੱਗੇ ਵੀ ਇਤਿਹਾਸ ਤੋਂ ਤੁਸੀਂ ਵਕਫ ਹੋ ਕਿ ਕਿਵੇਂ ਸਤਸਾ ਨਦੀ ਦੇ ਉੱਤੇ ਫਿਰ ਜਦ ਜੰਗ ਹੋਈ ਭਿਆਨਕ ਉਥੇ ਕਾਫੀ ਨੁਕਸਾਨ ਹੋਇਆ ਮੁਗਲ ਫੌਜਾਂ ਦਾ ਉਥੇ ਫਿਰ ਅੱਗੇ ਪਰਿਵਾਰ ਉਛੜ ਗਿਆ ਗੁਰੂ ਸਾਹਿਬ ਦਾ ਤੇ ਮਾਤਾ ਜੀ ਛੋਟੇ ਸਭ ਜਨ ਦੇ ਨਾਲ ਅ ਇਧਰ ਚਲੇ ਜਾਂਦੇ ਨੇ ਕੁੰਮੇ ਮਾਸ਼ਕੀ ਦੇ ਰਹਿੰਦੇ ਨੇ ਇੱਕ ਦਿਨ ਇੱਕ ਰਾਤ ਫਿਰ ਉਥੇ ਮੁਰੰਡਾ ਦੀ ਕੋਤਵਾਲੀ ਚਲੇ ਜਾਂਦੇ ਨੇ ਉਸ ਤੋਂ ਬਾਅਦ ਫਿਰ ਉਹ ਉਹਨਾਂ ਨੂੰ ਲੈ ਜਾਂਦੇ ਨੇ ਸਰਹੰਦ ਦੇ ਸੂਬੇਦਾਰ ਦੇ ਜਿਹੜੇ ਕਰਮਚਾਰੀ ਪੁਲਿਸ ਵਾਲੇ ਉਹ ਫਿਰ ਕੋਤਵਾਲੀ ਅ ਉਹਨਾਂ ਦੀਆਂ ਪੇਸ਼ੀਆਂ ਹੁੰਦੀਆਂ ਨੇ ਕੋਤਵਾਲੀ ਚਲ ਜਾ ਕੇ ਪੇਸ਼ੀਆਂ ਹੋਣ ਤੋਂ ਬਾਅਦ ਉਹਨਾਂ ਦੀ ਸ਼ਹਾਦਤ ਹੁੰਦੀ ਹੈ ਮਾਤਾ ਜੀ ਦੀ ਸ਼ਹਾਦਤ ਹੁੰਦੀ ਹੈ ਤੇ ਮੋਤੀराम ਮਹਾਰਾਜੀ ਤੇ ਟੋਡਰਮਾਲ ਜੀ ਸੰਸਕਾਰ ਕਰਦੇ ਨੇ ਇਹ ਸਾਰਾ ਇਤਿਹਾਸ ਤੁਹਾਨੂੰ ਜਾਣਦੇ ਦਸਮ ਪਾਤਸ਼ਾਹ ਇੱਥੇ ਚਮਕੌਰ ਦੀ ਗੜੀ ਤੋਂ 10 ਲੱਖ ਦੇ ਮੁਲਕ ਹੀ ਇਹਨੂੰ ਹਰਾ ਕੇ ਤੇ ਸੰਗਤ ਦਾ ਹੁਕਮ ਮੰਨ ਕੇ ਪੰਜ ਸਿੰਘਾਂ ਦਾ ਪੰਜ ਪਿਆਰਿਆਂ ਦਾ ਹੁਕਮ ਮੰਨ ਕੇ ਕਿ ਖਾਲਸਾ ਪੰਥੀ ਕਿਰਦੀ ਕਰ ਲਈ ਆਪ ਦੇ ਸ੍ਰੀ ਗੁਰੂਪ ਚ ਹਾਲੇ ਸਾਡੇ ਦਰਮਿਆਨ ਇਹਨਾ ਬਹੁਤ ਜ਼ਰੂਰੀ ਹੈ ਕਿਉਂਕਿ ਖਾਲਸਾ ਪੰਥ ਪ੍ਰਫੁੱਤ ਹੋਵੇਗਾ ਆਪ ਜੀ ਦੇ ਹੁੰਦੇ ਹੋਇਆ ਵੈਸੇ ਤਾਂ ਸਦਾ ਹੀ ਪ੍ਰਫੁੱਲਤ ਹੈ ਤੇ ਆਪ ਜੀ ਇੱਥੋਂ ਚਲੇ ਜਾਓ ਗੁਰੂ ਸਾਹਿਬ ਫਿਰ ਬਹੁਤ ਵਿਖਮ ਹਾਲਾਤ ਵਿੱਚ ਅਗਰ ਸੋਚੋ ਤਾਂ ਰੌਂਗ ਟੇ ਖੜੇ ਹੋ ਜਾਂਦੇ ਨੇ ਕਿਵੇਂ ਟਿੰਡ ਦਾ ਸਹਰਾਣਾ ਲਾ ਕੇ ਸੁੱਤੇ ਨੇ ਮਾਛੀਵਾੜੇ ਮਾਛੀਵਾੜੇ ਵਿੱਚ ਸੁਤਾ ਸ਼ਹਿਨशाह ਜਹਾਂ ਦਾ ਹੱਥ ਵਿੱਚ ਤੇਗ ਮੋਢੇ ਢਾਹਣਾ ਕਮਾਂ ਦਾ ਇਹ ਸੁੰਦਰ ਕੌਰ ਦਾ ਗਾਇਤ ਹੈ ਗੁਰੂ ਸਾਹਿਬ ਦੇ ਜਮਾਲੀ ਰੂਲੀਰੇ ਪੈਰਾਂ ਵਿਚ ਛਾਲੇ ਨੇ ਤੇ ਸਤਰਕ ਵੀ ਨੇ ਤੇ ਸਿੰਘ ਜਿਹੜੇ ਸੀ ਕੁਝ ਨਾਲ ਉਹ ਲਬਦੇ ਲਬਦੇ ਅੱਧੀ ਰਾਤ ਨੂੰ ਗੁਰੂ ਸਾਹਿਬ ਦੇ ਕੋਲ ਪਹੁੰਚ ਜਾਂਦੇ ਆ ਬਹੁਤ ਇੱਕ ਦਿਲ ਨੂੰ ਟੰਬਣ ਵਾਲਾ ਇਤਿਹਾਸ ਹੈ ਇਥੋਂ ਫਿਰ ਗੁਰੂ ਸਾਹਿਬ ਪਾਈ ઘણી ਖਾਤੇ ਨਬੀ ਖਾਂ ਉਹਨਾਂ ਨੂੰ ਫਿਰ ਉੱਚਦਾ ਪੀਰ ਬਣਾ ਕੇ ਲੈ ਜਾਂਦੇ ਨੇ ਫਿਰ ਗੁਲਾਬੇ ਪੰਜਾਬੇ ਤੋਂ ਹੁੰਦੇ ਹੋਏ ਫਿਰ ਗੁਰੂ ਸਾਹਿਬ ਨੂੰ ਰਾਏਕੋਟ रियासत ਦਾ ਜਿਹੜਾ ਉਸ ਵੇਲੇ ਦਾ ਹਾਕਮ ਸੀ ਉਹ ਬੜਾ ਸ਼ਰਧਾਲੂ ਸੀ ਗੁਰੂ ਸਾਹਿਬ ਦਾ ਉਥੇ ਗੁਰੂ ਸਾਹਿਬ ਕੁਝ ਧੇਰ ਕਾਮ ਕਰਦੇ ਨੇ ਕੁਝ ਮਹੀਨੇ ਉਸ ਤੋਂ ਬਾਅਦ ਫਿਰ ਮਾਹਲਵੇ ਦੇ ਵੱਖ-ਵੱਖ ਪਿੰਡਾਂ ਵਿੱਚ ਜੀ ਹੁੰਦੇ ਹੋਏ ਆਲਮਗੀਰ ਹੋਰ ਸਾਰੇ ਕੋਟਕਪੂਰਾ ਜਦੋਂ ਗੁਰੂ ਸਾਹਿਬ ਪਹੁੰਚਦੇ ਆ ਤੇ ਤੁਹਾਨੂੰ ਯਾਦ ਹੋਵੇਗਾ ਕਿ ਭੁੱਖ ਦੇ ਦੁੱਖੋਂ 40 ਸਿੰਘ ਮਾਝੇ ਦੇ ਭਾਈ ਮਹਾ ਸਿੰਘ ਦੀ ਵਾਈ ਹੇਠ ਬੇਦਾਵਾ ਦੇ ਕੇ ਚਲੇ ਗਏ ਸੀ ਆਪਣੇ ਪਿੰਡ ਸੁਰ ਸਿੰਘ ਤੇ ਉਥੇ ਜਦੋਂ ਉਹ ਉਹਨਾਂ ਨੇ ਲਿਖ ਦਿੱਤਾ ਸੀ ਵਿਦਾਵਾ ਕਿ ਤੁਸੀਂ ਸਾਡੇ ਗੁਰੂ ਨਹੀਂ ਤੇ ਗੁਰੂ ਸਾਹਿਬ ਨੇ ਕਿਹਾ ਸੀ ਇਸ ਤਰ੍ਹਾਂ ਲਿਖ ਦਿਓ ਭਈ ਅਸੀਂ ਤੁਹਾਡੇ ਸਿੱਖ ਨਹੀਂ ਤੁਸੀਂ ਸਾਡੇ ਗੁਰੂ ਨਹੀਂ ਤੇ ਭੁੱਖ ਦੇ ਦੁੱਖੋਂ ਬੜਾ ਚਿਰ ਉਹਨਾਂ ਨੇ ਸਿਰ ਰੱਖਿਆ ਪਰ ਚਲੋ ਇਹ ਵੀ ਗੁਰੂ ਜੀ ਦਾ ਇੱਕ ਕੌਤਕ ਸੀ ਇਸ ਤਰ੍ਹਾਂ ਸਮਝੀਏ ਆਪਾਂ ਗੁਰੂ ਦੇ ਬਾਣੇ ਵਿੱਚ ਸਭ ਕੁਝ ਹੋ ਰਿਹਾ ਉਹ ਵਾਪਸ ਆ ਗਏ ਜਦੋਂ ਮਾਤਾ ਭਾਗੋ ਤੇ ਹੋਰਨਾਂ ਬੀਬੀਆਂ ਨੂੰ ਪਤਾ ਲੱਗਾ ਕਿ ਤੁਸੀਂ ਹਿੱਲਦੇ ਕਿਉਂ ਨਹੀਂ ਘਰੋਂ ਕਿ ਸਿਨਿ ਮੋਦੂ ਨੇ ਜੈ ਵੀ ਰਹਿੰਦੇ ਹੋ ਅਖੀਰ ਤਾ ਉਹਨਾਂ ਦੇ ਮਨ ਵਿੱਚ ਇਹ ਸੀ ਨਾ ਕਿ ਅਸੀਂ ਗੁਰੂ ਸਾਹਿਬ ਨਾਲ ਜਿਹੜਾ ਸੀ ਉਹ ਆਪਣਾ ਪ੍ਰੇਮ ਸਿਰੇ ਨਹੀਂ ਚੜਾਇਆ ਅਸੀਂ ਗੁਰੂ ਤੋਂ ਬੇਮੁਖ ਹੋ ਗਏ ਆ ਅੰਦਰੋਂ ਅੰਦਰ ਤਾ ਉਹਨਾਂ ਦਾ ਆਤਮਾ ਨੂੰ ਤਰਕਾਰ ਤਕਾਰਾਂ ਪਾਉਂਦੀ ਸੀ ਪਰ ਫਿਰ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਹੌਲੀ ਹੌਲੀ ਉਹਨੇ ਕੱਢ ਲਈ ਗੱਲ ਆ ਮਾਤਾ ਭਾਗੋ ਜੀ ਨੇ ਬੜੀ ਦਲੇਰ ਸੀ ਮਾਤਾ ਭਾਗੋ ਅਸਲ ਵਿੱਚ ਹਿੰਦੁਸਤਾਨ ਦੀ ਨਾਇਕਾ ਮਾਤਾ ਭਾਗੋ ਹੈ